ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੋਹਣੀਆਂ ਜਰਸੀਆਂ, ਇਨਫੋਰਮੇਸ਼ਨ ਲੈ ਦਿੰਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੀ।
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸੀ।
9814104404।
ਕਿੰਨਵਾਂ ਸੂਆ?
ਦੂਜਾ ਦੂਜਾ ਦੋਨੇ ਬਈ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ 2-3 ਦਿਨ ਬਈ।
ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਪਿਛਲੇ ਸੂਏ ਬਾਈ ਇਹਨੇ 15 ਲੀਟਰ ਦਿੱਤਾ ਗਾ।
ਠੀਕ ਹੈ।
ਬਾਕੀ ਸੀਲ ਸਾਊ ਪੂਰੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਬਈ।
ਸੀਲ ਸਾਊ ਪੂਰੀ ਹੈ, ਥਣ ਵੀ ਪੂਰਾ ਚੰਗਾ।
ਹਾਂ ਹਾਂ, ਬਾਕੀ ਆ ਢਿੱਲਾਂ ਹਜੇ ਪੰਗਾ ਨੇ, ਸਾਰੀਆਂ ਢਿੱਲਾਂ ਭਰ ਜਾਣ।
ਕੱਢੀਏ ਬਾਹਰ ਨੂੰ। ਵਲ ਢਿੱਲਾਂ ਪਈਆਂ ਬਹੁਤ ਆ, 2-3 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਦੋਵਾਂ ਤਿੰਨਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂਣਾ। 14-15 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ 15 ਕਿਲੋ ਦੁੱਧ। ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ।
ਥਣ ਥੁਣ ਬਹੁਤ ਚੰਗਾ ਲੱਗਿਆ।
ਬੂਥੀ ਬਾਥੀ ਬਹੁਤ ਸੋਹਣੀ ਹੈ, ਬਦਾਮੀ ਰੰਗ ਦੀ ਸੋਹਣੀ, ਦੂਜਾ ਸੂਆ ਜਰਸੀ। ਬਾਕੀ ਲੇਵਾ ਲਾਊ ਬਹੁਤ, ਕਿਉਂਕਿ ਵਾਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਪਈਆਂ ਬਹੁਤ ਆ। ਜਿੱਦਣ ਤਿਆਰ ਹੋ ਜਾਂਦੀ ਹੈ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ ਕਰਮਾਂ ਵਾਲੀ ਨੇ। ਦੁੱਧ ਬਾਈ ਕਹਿੰਦਾ 15 ਕਿਲੋ ਵਾਂਗੂ ਖੁੱਲਾ ਪਿਆ ਦੂ, ਪਹਿਲਾਂ ਨੇ ਦਿੱਤਾ 15, ਮੰਨ ਕੇ ਭਾਵੇਂ ਅਗਲਾ ਸੌਦਾ ਕਰ ਲੇ। 15 ਕਿਲੋ ਵਾਲੀ ਦੁੱਧ ਵਾਲੀ ਮੱਝ ਲੈਨੇ ਆ, 1.25 ਲੱਖ ਦੀ ਆਉਂਦੀ ਆ, ਤੇ ਉਹ ਹਿਸਾਬ ਨਾਲ ਮੁੱਲ ਇਹਦਾ ਅੱਧਾ ਹੀ ਹੋਣਾ। ਬਾਕੀ ਤੁਹਾਨੂੰ ਮੁੱਲ ਪੁੱਛ ਹੀ ਦਿੰਦਾ। ਬਾਕੀ ਨਗ ਜਰਸੀਆਂ ਦੇ ਥੋੜੇ ਆ ਤੇ ਲੈਣ ਵਾਲੇ ਭਰਾ ਬਾਹਲੇ ਹੁੰਦੇ ਆ, ਤੇ ਵੀਡੀਓ ਜਰਸੀਆਂ ਦੀ ਮਗਰੋਂ ਪੈਂਦੀ ਆ, ਪਹਿਲਾਂ ਸੇਲ ਹੋ ਜਾਂਦੀਆਂ। ਸੇਵਕਾ, ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ, ਅਗਲਾ ਆਵੇ ਤੇ ਲੈ ਜੇ।
ਲੈ 53,000 ਦੀ ਦੇ ਦਾਂਗੇ ਬਾਈ।
53,000 ਦੇ।
ਹਾਂਜੀ ਹਾਂ, ਮਾਨ ਤਾਨ ਕਰ ਦਾਂਗੇ।
ਦੋਸਤੋ, 53,000 ਦੀ ਬਾਈ ਕਹਿੰਦਾ ਦੇ ਦਿਆਂਗੇ, 53,000 ਚੋਂ ਮਾਣ ਤਾਣ ਹੋ ਜੂ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਮੂਹਰਲੇ ਥਣ ਦਾ ਮੂਹਰਲੇ ਥਣ ਨਾਲ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ। ਫੋਟ ਸ਼ਾਂਗ ਭੂਰਾ ਆਪਣੀ।
ਬਹੁਤ ਚੰਗੀ ਵਹਿੜ ਆ ਬਈ, ਇਹਦਾ ਜਿਹੜਾ ਭਰਾ ਸਾਂਭ ਲੂਗਾ, ਬੱਚੇ ਬਹੁਤ ਚੰਗੇ ਦਿੰਦੀ ਆ, ਨਿੱਕਾ ਜਿਹਾ ਮੂੰਹ ਆ ਤੇ ਨਿੱਕੇ ਨਿੱਕੇ ਕੰਨ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਬੱਚੇ ਬਹੁਤ ਚੰਗੇ ਦਿੰਦੀ ਆ। 2 ਨੰਬਰ ਤੇ ਆ ਜਾ ਸੇਵਕਾ।
ਇਹ ਵੀ ਬਈ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ 5-4 ਦਿਨ ਹੀ ਇਹ ਲਊਗੀ। ਵਹਿੜ ਇਹ ਵੀ ਬਹੁਤ ਚੰਗੀ ਆ ਬਈ, ਠੰਡੀ ਬਹੁਤ ਆ ਜੀ।
ਦੋਸਤੋ, ਖਾਸ ਗੱਲ ਰਹੂ ਕਿ ਸੀਲ ਸਾਊ ਦੋਵੇਂ ਫੁੱਲ ਆ। ਇਹ ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਭਾਵੇਂ ਜਵਾਕ ਚੋ ਲੈਣ, ਬੰਦੇ ਚੋ ਲੈਣ, ਬੁੜੀਆਂ ਚੋ ਲੈਣ, ਇਹ ਕਰਮ ਵਾਲੀਆਂ।
ਇਹ ਵੀ ਪੂਰੀ ਪਈ।
ਹਾਂ, ਲੱਤ ਵੀ ਨਹੀਂ ਚੱਕਦੀਆਂ। ਦੁੱਧ ਕਿੰਨਾ ਕੁ ਦੇ ਦੂ ਸੇਵਕਾ?
ਇਹ ਵੀ ਬਾਈ ਓਨਾ ਹੀ ਪਾ ਦੂਗੀ 14-15 ਕਿਲੋ ਦੀ।
14-15 ਕਿੱਲੋ।
ਹਾਂਜੀ ਹਾਂ।
ਜਾਇਜ਼ ਆ ਮੁੱਲ ਇਹਦਾ ਵੀ ਪਹਿਲਾਂ ਹੀ ਦੱਸ ਦੇ।
ਇਹ 43,000 ਦੀ ਦੇ ਦਾਂਗੇ।
ਉਹ 53 ਦੀ ਹੈ, 43 ਦੀ?
ਹਾਂਜੀ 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 ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਮੁੱਲ ਇਹਦਾ ਵੀ ਛੋਟਾ ਜਿਹਾ ਹੀ ਆ, 43,000 ਦੀ ਬਾਈ ਕਹਿੰਦਾ 2 ਨੰਬਰ ਦੇ ਦਿਆਂਗੇ, 1 ਨੰਬਰ 53,000 ਦੀ। ਦੁੱਧ ਇਹ ਵੀ ਬਾਈ ਕਹਿੰਦਾ 14-15 ਕਿਲੋ ਪਿਆ ਜੂ
ਆਰਾਮ ਨਾਲ ਹੀ ਪੈ ਜੂ, ਬਾਕੀ ਦੁੱਧ ਸੰਘਣਾ ਤੁਹਾਨੂੰ ਪਤਾ ਹੀ ਆ ਬਾਈ।
ਹਾਂ, ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਭਾਵੇਂ ਸਿਆਲ ਹੋਣ ਤੇ ਭਾਵੇਂ ਗਰਮੀ ਹੋਵੇ, ਵੇਚਦੀਆਂ ਤਾਂ ਹੀ ਬਹੁਤ ਆ ਇਹ, ਕਿਉਂਕਿ ਹਰੇਕ ਬੰਦੇ ਦੇ ਮੱਝ ਲੈਣੀ ਵੱਸ ਦੀ ਗੱਲ ਨਹੀਂ। ਦਰਮਿਆਨੇ ਬੰਦੇ ਵਾਸਤੇ ਲੱਖ ਰੁਪਈਆ ਲਾਉਣਾ ਔਖਾ ਹੋ ਜਾਂਦਾ, ਤੇ ਲੱਖ ਰੁਪਈਏ ਵਾਲੀ ਮੱਝ ਜੇ ਨਹੀਂ ਦੁੱਧ ਇਹਨਾਂ ਨੇ ਦੇ ਦੇਣਾ, ਤੇ ਮੁੱਲ ਇਹਨਾਂ ਦਾ ਅੱਧਾ ਹੀ ਹੁੰਦਾ ਫੰਡਰ ਮੱਝ ਵਾਲੇ। ਜਿਵੇਂ ਇਹ 43,000 ਦੀ ਬਾਈ ਕਹਿੰਦਾ ਦੇ ਦੇਣੀ ਹੈ, 43,000 ਚੋਂ ਕੋਈ ਗੱਲ ਨਹੀਂ, ਮੌਕੇ ਤੇ ਆਇਆ ਭੈਣ ਭਰਾ ਦਾ ਕੋਈ 500 ਹਜ਼ਾਰ ਮਾਨ ਤਾਨ ਵੀ ਬਾਈ ਕਰ ਦੂਗਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਿਓ। ਤੇ 42-43 ਹਜ਼ਾਰ ਦੀ 14-15 ਕਿਲੋ ਵਾਲੀ ਮੱਝ ਦਿੰਦਾ ਵੀ ਕੌਣ ਹੈ? ਮੱਝ ਵਰਗਾ ਦੁੱਧ ਹੋਊ, ਜਮਾਂ ਚਿੱਟਾ ਲੇਟ ਵਰਗਾ, ਤੇ ਸਿਆਲੋ ਸਿਆਲ ਨਾਲੇ ਅਗਲਾ ਦੁੱਧ ਪੀਵੇ, ਘਿਓ ਖਾਵੇ ਤੇ ਨਾਲੇ ਖੋਆ ਬਣਾਵੇ। ਕਿਉਂ ਸੇਵਕਾ?
ਹਾਂਜੀ ਹਾਂ ਬਾਈ, ਇਹਦਾ ਪੁੰਨ ਨਾਲੇ ਫਲੀਆਂ। ਬਾਕੀ ਰੇਟ ਬਾਈ ਜਾਇਜ਼ ਆ ਬਿਲਕੁਲ। ਹਾਂ, ਜੇ ਮੰਨ ਕੇ ਚੱਲੋ ਇਹੀ 10 ਦਿਨਾਂ ਨੂੰ ਵਹਿੜਾਂ ਲੈਣੀਆਂ 5-5 7-7 ਹਜ਼ਾਰ ਮਹਿੰਗੀਆਂ ਹੀ ਮਿਲਣਗੀਆਂ ਜੀ।
ਹਾਂ, ਇਹ ਤਾਂ ਗੱਲ ਹੈਗੀ, ਕਿਉਂਕਿ ਹੁਣ ਦੋਸਤੋ ਤੁਹਾਨੂੰ ਵੀ ਪਤਾ ਥੋੜਾ ਜਿਹਾ ਬਾਜ਼ਾਰ ਨਰਮ ਹੈ, ਕੰਮ ਧੰਦੇ ਦੀ ਰੁੱਤ ਚੱਲੀ ਜਾਂਦੀ ਹੈ, ਸੀਲ ਸਾਊ ਫੁੱਲ ਹੈ।
ਹਾਂਜੀ ਹਾਂਜੀ। ਠੰਡੀ ਬਹੁਤ ਆ ਬਾਈ, ਬਾਰ ਫਰ ਕੀ ਠੰਡੀ ਹੈਗੀ। ਹਾਂ, ਜਿਵੇਂ ਮਰਜੀ ਭਲਾਂ ਦੀ, ਐ ਨੀਗਾ ਲੱਤ ਛੱਡ ਵਾਲੀ ਕੋਈ ਵੀ ਨਹੀਂ ਦੋਨਾਂ ਚੋਂ।
ਹਾਂ, ਐਂ ਨੀ ਗਾ ਕਿ ਲੱਤ ਮਾਰੂ ਤੇ ਬਾਲਟੀ ਗਵਾਂਢੀਆਂ ਦੇ ਘਰੇ ਜਾਊ।
ਹਾਂਜੀ।
ਕਰਮਾਂ ਵਾਲੀਆਂ, ਸੀਲ ਸਾਊ ਫੁੱਲ ਹੈ ਤੇ ਭਾਵੇਂ ਜਵਾਕ ਚੋਈ ਜਾਣ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਜਿਹੇ ਮੁੱਲ ਦੀਆਂ ਦੋ ਸੋਹਣੀਆਂ ਜਰਸੀਆਂ, ਦੋਵੇਂ ਦੂਜਾ ਦੂਜਾ ਸੂਆ, ਕੋਈ ਇੱਕ ਦਿਨ ਪਹਿਲਾਂ ਸੂਪੂ, ਕੋਈ ਇੱਕ ਦਿਨ ਉੱਤੇ ਲੈ ਜੂ। ਮਸਾਂ ਆਹ 2-3 ਦਿਨ ਹੀ ਬਾਈ ਦੱਸਦਾ ਲਊ, ਆਹ ਵੱਧ ਤੋਂ ਵੱਧ ਇੱਕ ਦਿਨ ਵੱਧ ਲੈ ਜੂਗੀ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਛੋਟੇ ਜਿਹੇ ਭਾਅ ਦੀਆਂ ਦੋ ਸੋਹਣੀਆਂ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।